ਵਾਹ ਬਈ ਵਾਹ, ਸ਼ਾਬਾਸ਼ ਮੁੰਡਿਆ, ਵਾਹ ਬਈ ਵਾਹ, ਜੇਤੂ ਹੋਇਆ। ਵੈਰੀ ਗੁੱਡ ਬਈ ਬਾਈ, ਸ਼ਾਬਾਸ਼ ਮੁੰਡਿਆ, ਬਹੁਤ ਮਿਹਨਤ ਕੀਤੀ ਹੋਈ ਆ, ਕਿਆ ਬਾਤ ਹੈ ਬਈ।
ਕੁਰਾਲੀ ਦੇ ਵਿਸ਼ਵਕਰਮਾ ਮੰਦਿਰ ਦੇ ਵਿੱਚ ਅੱਜ ਬੋਡੀ ਬਿਲਡਿੰਗ ਕੰਪੀਟੀਸ਼ਨ ਕਰਵਾਇਆ ਗਿਆ ਅਤੇ ਮਿਸਟਰ ਮੋਹਾਲੀ ਅਤੇ ਮਿਸਟਰ ਕੁਰਾਲੀ ਦੀ ਚੋਣ ਵੀ ਹੋਈ ਹੈ। ਸਾਡੇ ਨਾਲ ਭਾਜੀ ਨੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਮੁਕਾਬਲਾ ਜਿੱਤਿਆ ਹੈ। ਪਹਿਲਾਂ ਤਾਂ ਇਹ ਦੱਸੋ ਵੀ ਆਪਣਾ ਨਾਮ ਕੀ ਹੈ, ਕਿੱਥੇ ਰਹਿਣ ਵਾਲੇ ਹੋ?
ਹਾਂ, I am Bunty Rajput from Chandigarh ਤੇ ਮੈਂ ਮੁਕਾਬਲਾ ਜਿੱਤਿਆ body building and men physique ਉਹਦਾ, ਕਲਾਸਿਕ ਫਿਜ਼ੀਕ ਦਾ, ਆਲ ਓਵਰ। ਆਪਣੀ ਕੈਟੇਗਰੀ 'ਚ ਵੀ ਗੋਲਡ ਹੈ ਔਰ ਆਲ ਓਵਰ ਵੀ ਗੋਲਡ ਹੈ।
ਤੁਸੀਂ ਅੱਜ ਕੁਰਾਲੀ 'ਚ ਕਿੰਨਵੀਂ ਵਾਰ ਖੇਲਣ ਆਏ ਹੋ?
ਫਸਟ ਟਾਈਮ ਮੈਂ ਕੁਰਾਲੀ 'ਚ ਖੇਲਣ ਆਇਆ।
ਤੇ ਇਸ ਤੋਂ ਇਲਾਵਾ ਤੁਸੀਂ ਕਿੱਥੇ ਕਿੱਥੇ ਖੇਲੇ ਹੋ?
ਇਸ ਤੋਂ ਇਲਾਵਾ ਮੈਂ ਨਾਰਥ ਇੰਡੀਆ 'ਚ ਮੇਰਾ ਗੋਲਡ ਹੈ ਤੇ ਚੰਡੀਗੜ੍ਹ 'ਚ ਮੇਰਾ ਚਾਰ ਵਾਰੀ ਗੋਲਡ ਆਇਆ। ਤੇ ਮੈਂ ਦਿੱਲੀ ਵੀ ਖੇਲਣ ਗਿਆ ਬਿਗ ਫਿਟ ਕਲਾਸਿਕ, ਉਹਦੇ 'ਚ ਮੇਰੀ ਫੋਰਥ ਪਲੇਸ ਆਈ ਸੀ। ਤਾਂ
ਡਾਈਟ ਪਲਾਨ ਕੀ ਕੀ ਰਹਿੰਦਾ ਤੇ ਕਿੰਨੀ ਦੇਰ ਤੁਸੀਂ ਐਕਸਰਸਾਈਜ਼ ਕਰਦੇ ਹੋ?
ਡਾਈਟ ਪਲਾਨ ਮੇਰਾ ਵੈਸੇ ਜ਼ਿਆਦਾਤਰ ਮੈਂ ਡਾਈਟ 'ਤੇ ਹੀ ਰਹਿੰਦਾ, ਮਤਲਬ ਕਿ ਚਿਕਨ ਰਹਿੰਦਾ ਮੇਰਾ 700 800 ਗ੍ਰਾਮ ਐਵਰੀ ਡੇ ਐਂਡ 20 25 ਅੰਡੇ ਤੇ ਨਾਲ ਵੈਜੀਟੇਬਲਸ ਐਂਡ ਪ੍ਰੋਟੀਨ, ਮਤਲਬ ਕਿ ਔਰ ਮਾਰਨਿੰਗ 'ਚ ਮੈਂ 2 ਘੰਟੇ ਮਾਰਨਿੰਗ ਵਰਕਆਊਟ ਕਰਦਾ ਔਰ ਈਵਨਿੰਗ 'ਚ 1 ਘੰਟਾ।
ਕੀ ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਮੈਂ ਸੰਦੇਸ਼ ਇਹ ਦੇਣਾ ਚਾਹੁੰਦਾ ਕਿ ਨਸ਼ੇ ਤੋਂ ਦੂਰ ਹੋ ਕੇ ਆਪਾਂ ਫਿਟਨੈਸ ਦੇ ਅੱਗੇ ਆਈਏ, ਕਿਉਂਕਿ ਲੋਕੀ ਨਸ਼ੇ 'ਚ ਪੈਸਾ ਖਰਚਦੇ ਆ ਪਰ ਆਪਣੀ ਬੋਡੀ 'ਤੇ ਨਹੀਂ ਖਰਚਦੇ। ਉਹਨਾਂ ਨੂੰ ਅਗਰ ਤੁਸੀਂ ਕਹੋਗੇ ਕਿ ਸਪਲੀਮੈਂਟ ਲੈ ਲਓ ਜਾਂ ਅੰਡੇ ਖਾ ਲਓ, ਉਹ ਨਹੀਂ ਖਾਓਗੇ, ਪਰ ਦਾਰੂ ਪੀਣਾ ਹੋ ਤਾਂ ਸਾਰੇ ਇਕੱਠੇ ਹੋ ਕੇ ਦਾਰੂ ਪੀਣ ਲੱਗ ਜਾਓਗੇ।
ਜਿਹੜੇ ਸਪਲੀਮੈਂਟ ਹੁੰਦੇ ਆ, ਉਹ ਕਿੰਨੇ ਕੁ ਫਾਇਦੇਮੰਦ ਹੁੰਦੇ ਆ ਇੱਕ ਬੋਡੀ ਬਿਲਡਰ ਵਾਸਤੇ?
ਡਿਪੈਂਡ ਕਰਦਾ, ਸਪਲੀਮੈਂਟ 'ਚ ਬਾਅਦ 'ਚ ਕੰਮ ਕਰਦਾ। ਪਹਿਲੇ ਤੁਸੀਂ ਆਪਣੀ ਨੈਚੁਰਲ ਡਾਈਟ ਵਧਾਓ, ਕਿਉਂਕਿ ਲੋਕੀ ਕੀ ਕਰਦੇ ਆ, ਜਿਮ ਬਾਅਦ 'ਚ ਜਾਂਦੇ, ਸਪਲੀਮੈਂਟ ਪਹਿਲਾਂ ਖਾਂਦੇ ਆ। ਸਪਲੀਮੈਂਟ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਤੁਸੀਂ ਅੰਡੇ, ਚਿਕਨ ਇਹ ਸਭ ਖਾਣਾ ਸਟਾਰਟ ਕਰੋ। ਧੀਰੇ ਧੀਰੇ ਜਦ ਤੁਹਾਡੀ ਹੈਬਿਟ ਬਣ ਜੂਗੀ ਤਾਂ ਸਪਲੀਮੈਂਟ ਐਡ ਕਰੋ।
ਜਿਹੜੇ ਅੰਡੇ ਮਾਸ ਉਹ ਨਹੀਂ ਖਾਂਦੇ, ਕੀ ਉਹ ਬੋਡੀ ਬਿਲਡਿੰਗ ਬਣ ਨਹੀਂ ਸਕਦੇ?
ਨਹੀਂ, ਅੰਡੇ ਮਾਸ ਦੇ ਬਿਨਾਂ ਵੀ ਵੈਜੀਟੇਬਲਸ ਬਹੁਤ ਹੈ, ਵੈਜ ਡਾਈਟ ਬਹੁਤ ਵਧੀਆ ਹੁੰਦੀ ਹੈ, ਸਪਰਾਊਟਸ ਖਾ ਸਕਦੇ ਆ, ਪਨੀਰ ਖਾ ਸਕਦੇ ਆ, ਬਹੁਤ ਕੁਛ ਹੈ, ਦੁੱਧ ਪੀ ਸਕਦੇ ਆ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਜੀ।
Thank you.
ਸਾਡੇ ਨਾਲ ਸਪੋਰਟਸ ਵਿੰਗ ਦੇ ਸਾਡੇ ਨਾਲ ਚੇਅਰਮੈਨ ਸਾਹਿਬ ਨੇ। ਗੋਲਡੀ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਮੁੱਖ ਮਹਿਮਾਨ ਵਜੋਂ ਪਹੁੰਚੇ ਹੋ।
ਬਿਲਕੁਲ, ਅੱਜ ਜ਼ੂਮ ਫਿਟਨੈਸ ਜਿਮ ਵੱਲੋਂ ਸਾਡੇ ਬੰਟੀ ਜੀ ਆਰਗੇਨਾਈਜ਼ਰ, ਉਹਨਾਂ ਨੇ ਬਾਡੀ ਬਿਲਡਿੰਗ ਦਾ ਕੰਪੀਟੀਸ਼ਨ ਕਰਵਾਇਆ ਤੇ ਬਹੁਤ ਇੱਥੇ ਤਗੜੇ ਤਗੜੇ ਪਲੇਅਰ ਆ ਕੇ ਉਹਨਾਂ ਨੇ ਪਾਰਟੀਸਪੇਟ ਕੀਤਾ ਤੇ ਵਧੀਆ ਉਹਨਾਂ ਨੇ ਸਰੀਰ ਬਣਾਏ ਹੋਏ ਹੈ ਪੂਰੀ ਮਿਹਨਤ ਕਰਕੇ। ਨਾਲ ਹੀ ਸਾਡੇ ਇੱਥੇ ਕੋਚ ਸਾਹਿਬ ਵਾਲੀਆ ਜੀ, ਮੱਲੀ ਭਾਜੀ ਆਲ ਇੰਡੀਆ ਦੇ ਚੈਂਪੀਅਨ ਰਹੇ ਹੋਏ ਆ, ਉਹ ਸਾਰਿਆਂ ਨੂੰ ਇੱਥੇ ਦੇਖਿਆ ਗਿਆ। ਕੁਰਾਲੀ ਦੇ ਵਿੱਚ ਬਹੁਤ ਵਧੀਆ ਬਾਡੀ ਬਿਲਡਿੰਗ ਦਾ ਕੰਪੀਟੀਸ਼ਨ ਅੱਜ ਸੀਗਾ।
ਕੀ ਪੰਜਾਬ ਦੇ ਨੌਜਵਾਨਾਂ ਨੂੰ ਕਿਹਾ ਜਾਂਦਾ ਵੀ ਇਹ ਤਾਂ ਨਸ਼ੇੜੀ ਹੈ, ਪਰ ਅੱਜ ਦੇਖਣ ਨੂੰ ਮਿਲਿਆ ਵੀ ਪੰਜਾਬ ਦੇ ਮੁੰਡੇ ਤਾਂ ਬਹੁਤ ਗੱਭਰੂ ਹੋਏ ਵੇ ਫਿਰਦੇ ਨੇ ਤੇ ਇਹ ਹਰ ਇੱਕ ਕੰਪੀਟੀਸ਼ਨ 'ਚ ਪਾਰਟਿਸਿਪੇਟ ਕਰ ਰਹੇ ਨੇ।
ਬਿਲਕੁਲ ਤੁਹਾਡੀ ਗੱਲ ਸਹਿਮਤ ਹਾਂ ਮੈਂ ਕਿ ਪੰਜਾਬ 'ਚ ਪਹਿਲਾਂ ਨਸ਼ਿਆਂ ਦਾ ਬੜਾ ਦੌਰ ਚੱਲਦਾ, ਪਰ ਇੱਦਾਂ ਦੀਆਂ ਔਰਗਨਾਈਜੇਸ਼ਨਾਂ, ਇੱਦਾਂ ਦੇ ਜਿੰਮਾਂ ਦੇ ਦੁਆਰਾ ਇੱਦਾਂ ਦੇ ਪਲੈਟਫਾਰਮ 'ਤੇ ਕੰਪੀਟੀਸ਼ਨ ਕਰਾਏ ਜਾਣੇ, ਇਹ ਨੌਜਵਾਨਾਂ ਨੂੰ ਇੱਕ ਪ੍ਰੇਰਿਤ ਕਰਦਾ ਕਿ ਅਸੀਂ ਵੀ ਆਪਣੀ ਬਾਡੀ ਬਣਾਈਏ, ਅਸੀਂ ਵੀ ਫੁੱਟਬਾਲ ਦੇ ਕੱਪ 'ਚ ਖੇਡੀਏ, ਅਸੀਂ ਵੀ ਫਲਾਣੀ ਗੇਮ 'ਚ ਪਾਰਟੀਸਪੇਟ ਕਰੀਏ। ਇਹ ਬਹੁਤ ਜ਼ਰੂਰੀ ਹੈ ਇੱਦਾਂ ਦੇ ਇਵੈਂਟ ਕਰਵਾਉਣੇ ਤਾਂ ਕਿ ਆਪਾਂ ਨੌਜਵਾਨਾਂ ਨੂੰ ਇੱਕ ਦਿਸ਼ਾ ਦੇ ਸਕਦੇ ਹਾਂ। ਨੌਜਵਾਨਾਂ ਨੂੰ ਦੇਖ ਕੇ ਆਪਣੇ ਆਪ 'ਚ ਵੀ ਜੋਸ਼ ਆਉਂਦਾ ਕਿ ਅਸੀਂ ਵੀ ਇਹਦਾ ਹਿੱਸਾ ਬਣੀਏ। ਸੋ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਇਹੋ ਜਿਹੀ ਸੰਸਥਾਵਾਂ ਦਾ, ਔਰਗਨਾਈਜੇਸ਼ਨਾਂ ਦਾ, ਜਿੰਮ ਮਾਲਕਾਂ ਦਾ, ਕਿ ਉਹ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਹੈ ਕਿ ਉਹ ਇੱਕ ਫਿੱਟ ਰਹਿਣ ਤਾਂ ਕਿ ਉਹ ਗਲਤ ਸੰਗਤ ਵੱਲ ਨਾ ਜਾ ਸਕਣ।
ਧੰਨਵਾਦ ਜੀ।
ਹਾਂਜੀ, ਇਹਨਾਂ ਮੁੰਡਿਆਂ ਦਾ ਮਾਨ ਸਨਮਾਨ ਕਰਦੇ ਜੀ।
ਬਹੁਤ ਵਧੀਆ ਉਪਰਾਲਾ ਹੈ ਜੀ, ਜਦ ਕਿ ਸਾਡੇ ਯੂਥ ਨੂੰ ਉਹਨਾਂ ਦੀ ਸਿਹਤ ਦੇ ਬਾਰੇ 'ਚ ਐਡਾ ਵੱਡਾ ਜਿਹੜਾ ਕੰਪੀਟੀਸ਼ਨ ਹੈ ਬਾਡੀ ਬਿਲਡਿੰਗ ਦਾ, ਜਿਹੜਾ ਕਿ ਪ੍ਰਦੀਪ ਕੁਮਾਰ ਬੰਟੀ ਜੀ ਦੀ ਇਹ ਮੇਨ ਆਰਗੇਨਾਈਜ਼ਰ ਹੈ ਜੀ ਇਹ, ਔਰ ਬਹੁਤ ਵਧੀਆ ਉਪਰਾਲਾ।
ਆ ਜਾਓ ਉੱਪਰ।
ਔਰ ਅਜਿਹੇ ਕੰਪੀਟੀਸ਼ਨ ਮੈਂ ਤਾਂ ਕਹਾਂਗਾ ਕਿ ਮੈਨੂੰ ਬਹੁਤ ਇਸ ਗੱਲ ਨੇ ਪ੍ਰਭਾਵਿਤ ਕਰਿਆ ਕਿ ਲੋੜ ਹੈ ਜਿਵੇਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਇਸ ਪਾਸੇ ਲਾਉਣ ਦੀ। ਔਰ ਕਿੰਨੇ ਵਧੀਆ ਸੋਹਣੇ ਸੁਨੱਖੇ ਗੱਭਰੂ ਜੀ, ਕਿੱਦਾਂ ਇਹਨਾਂ ਨੇ ਆਪਣੇ ਸਰੀਰ ਸਜਾਏ ਹੋਏ ਹੈ ਜੀ, ਔਰ ਕਿੰਨਾ ਵਧੀਆ ਉਹ ਮੁਕਾਬਲਾ ਕਰ ਰਹੇ ਇੱਕ ਦੂਜੇ ਦੇ ਨਾਲ। ਔਰ ਸਾਡੇ ਜਿਹੜੇ ਸਾਰੇ ਜੱਜਸ ਹੈ, ਬਹੁਤ ਵਧੀਆ ਜੱਜਮੈਂਟ ਦੇ ਰਹੇ ਹੈ। ਔਰ ਮੈਂ ਤਾਂ ਸਾਰੀ ਵਧਾਈ ਦੇ ਰਿਹਾ ਜੀ ਇਹਨਾਂ ਦੇ ਸਾਰੇ ਕਲੱਬ ਨੂੰ ਜੀ ਕਿ ਬਹੁਤ ਵਧੀਆ ਉਪਰਾਲਾ ਹੈ ਜੀ।
ਆਪਣਾ ਗੁੱਡ ਨੇਮ ਕੀ ਹੈ?
ਮੇਰਾ ਨਾਮ ਪ੍ਰਦੀਪ ਬੰਟੀ ਹੈ। ਮੇਰਾ ਇੱਥੇ ਕੁਰਾਲੀ ਮੈਂ ਜ਼ੂਮ ਫਿਟਨੈਸ ਐਂਡ ਸਪਾ ਮੇਰੇ ਨਾਮ ਤੇ ਹੈ, ਬੰਟੀ ਦੇ ਨਾਮ ਤੇ। ਮੈਂ ਪਿਛਲੇ 20 ਸਾਲ ਤੋਂ ਚਲਾ ਰਿਹਾ ਜਿਮ। ਅੱਜ ਹਰ ਸਾਲ ਦੀ ਤਰ੍ਹਾਂ ਮੈਂ ਅੱਜ ਵੀ ਬੋਡੀ ਬਿਲਡਿੰਗ ਚੈਂਪੀਅਨਸ਼ਿਪ ਕਰਾਈ ਹੈ। ਮੈਂ ਪ੍ਰੋਫੈਸ਼ਨਲ ਆਪ ਵੀ ਐਥਲੀਟ ਹਾਂ। ਇਸੇ ਕਰਕੇ ਮੇਰਾ ਇਹ ਵੀ ਹੁੰਦਾ ਕਿ ਜਿੰਨੇ ਵੀ ਐਥਲੀਟ ਆਉਂਦੇ, ਉਹਨਾਂ ਨੂੰ ਮੈਂ ਅੱਛੇ ਅੱਛੇ ਪ੍ਰਾਈਜ਼ ਦੇ ਸਕਾਂ। ਅੱਜ ਅਸੀਂ ਅੱਛਾ ਕੰਪੀਟੀਸ਼ਨ ਕਰਾਇਆ, ਅੱਛੇ ਪ੍ਰਾਈਜ਼ ਦਿੱਤੇ ਹੈ। ਤੇ ਬੰਟੀ ਜੀ ਨੂੰ ਮੈਂ ਜਿਹੜਾ ਕਲਾਸਿਕ ਮਿਸਟਰ ਮੋਹਾਲੀ ਉਹ ਚੈਂਪੀਅਨ ਬਣਿਆ ਤੇ ਮਿਸਟਰ ਮੋਹਾਲੀ ਵੀ ਉਹ ਚੈਂਪੀਅਨ, ਉਹਨਾਂ ਨੂੰ ਕੰਗ੍ਰੈਚੁਲੇਸ਼ਨ ਕਰਨਾ ਚਾਹੁੰਦਾ। ਤੇ ਆਉਣ ਵਾਲੇ ਜਿਹੜੇ ਨਵੇਂ ਨਵਯੁਵਕ ਹੈ, ਜਿਹੜੇ ਅੱਜ ਕੱਲ੍ਹ ਨਸ਼ਿਆਂ ਵੱਲ ਜਾ ਰਹੇ ਹੈ ਲੜਕੇ ਨਵੇਂ, ਮੈਂ ਚਾਹੁੰਦਾ ਕਿ ਉਹ ਜਿਮ ਵੱਲ ਜਾਣ, ਆਪਣੀ ਸਿਹਤ ਦਾ ਧਿਆਨ ਰੱਖਣ ਤੇ ਨਸ਼ਿਆਂ ਤੋਂ ਦੂਰ ਰਹਿਣ।
ਬੰਟੀ ਜੀ, ਅੱਜ ਜੱਜਿਸ ਕੌਣ ਆਏ ਸੀਗੇ?
ਜੱਜਿਸ ਮਿਸਟਰ ਸੁਨੀਲ ਵਾਲੀਆ, ਸਾਡੇ ਜਿਹੜੇ ਕੋਚ ਵੀ ਨੇ ਤੇ ਸਾਡੇ ਜੱਜ ਵੀ ਨੇ ਬੋਡੀ ਬਿਲਡਿੰਗ ਐਸੋਸੀਏਸ਼ਨ ਦੇ, ਮੈਂ ਉਹਨਾਂ ਦਾ ਵੀ thank you ਕਰਨਾ ਚਾਹੁੰਦਾ। ਸੁਨੀਲ ਵਾਲੀਆ ਜੀ ਤੇ ਮਿਸਟਰ ਆਨੰਦ ਸਰ ਔਰ ਦਿਗਵਿਜੇ ਸਰ ਔਰ ਸਾਡੇ ਮਿਸਟਰ ਹੈਪੀ ਜੀ, ਇਹ ਸਾਡੇ ਜੱਜਿਸ ਸੀਗੇ ਜਿਨ੍ਹਾਂ ਨੇ ਆ ਕੇ ਇਹਨਾਂ ਵਿੱਚੋਂ ਫਸਟ ਪ੍ਰਾਈਜ਼ ਕੱਢਿਆ ਤੇ ਮੈਂ ਉਹਨਾਂ ਦਾ ਵੀ ਬਹੁਤ thank you ਕਰਨਾ ਚਾਹੁੰਦਾ।
ਅੱਜ ਕਿਹੋ ਜਿਹਾ ਟੂਰਨਾਮੈਂਟ ਰਿਹਾ?
ਟੂਰਨਾਮੈਂਟ ਇਹ ਬਹੁਤ ਅੱਛਾ ਰਿਹਾ ਹੈ। ਇਹ ਮੈਂ ਸੋਚ ਨਹੀਂ ਸਕਦਾ ਸੀ ਕਿ ਇੰਨਾ ਅੱਛਾ ਹੋ ਸਕੇਗਾ ਤੇ ਅੱਜ ਇੰਨੇ ਅੱਛੇ ਅੱਛੇ ਪਲੇਅਰ ਆਏ ਹੈ, ਇੰਨੇ ਅੱਛੇ ਅੱਛੇ ਐਥਲੀਟ ਆਏ ਹੈ, ਬਲਕਿ ਸਾਰੇ ਆਪਣੇ ਸਰੀਰ ਵੱਲ ਇੰਨਾ ਧਿਆਨ ਦਿੰਦੇ ਆ ਤੇ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ।
ਤੁਹਾਨੂੰ ਕਾਫੀ ਤਜਰਬਾ ਹੈ ਤੇ ਬੱਚੇ ਨੂੰ ਏਜ ਕਿਹੜੀ ਹੈ ਸਟਾਰਟਿੰਗ ਚੂਜ਼ ਕਰਨੀ ਚਾਹੀਦੀ?
ਸਟਾਰਟਿੰਗ ਏਜ ਅਗਰ ਤੁਸੀਂ ਉਹਨੂੰ ਸਕੂਲ ਟਾਈਮ 11th 'ਚ, ਜਿਵੇਂ ਉਹ 16 17 ਇਅਰਸ ਓਲਡ ਹੁੰਦਾ ਹੈ, ਉਹ ਟਾਈਮ ਇਵੇਂ ਦਾ ਹੁੰਦਾ ਕਿ ਬੱਚਾ ਗਲਤ ਆਦਤਾਂ ਦੀ ਤਰਫ ਜਾਂਦਾ ਹੈ। ਉਹ ਅੱਜ ਕੱਲ੍ਹ ਦੇਖਿਆ ਆਪਣੇ ਨਸ਼ਿਆਂ ਵੱਲ ਬਹੁਤ ਜਾਣਾ ਸ਼ੁਰੂ ਹੋ ਗਿਆ। ਅਗਰ ਤੁਸੀਂ ਉਹਨੂੰ ਜਿਮ ਦੀ ਲਾਈਨ 'ਤੇ, ਅਗਰ ਜਿਮ ਲਾਈਨ ਸਟਾਰਟ ਕਰਵਾ ਦਿੰਦੇ ਹੋ, ਤਾਂ ਉਹ ਕਦੀ ਨਸ਼ੇ ਵੱਲ ਜਾਏਗਾ ਨਹੀਂ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੋਚੇਗਾ ਕਿ ਮੈਂ ਅੱਛਾ ਹੀ ਖਾਣਾ ਹੈ, ਅੱਛੇ ਨਿਊਟ੍ਰੀਸ਼ਨ ਖਾਏਗਾ।
ਤੇ ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਕਿਤੇ ਨਾ ਕਿਤੇ ਜਿਮ ਟ੍ਰੇਨਰ ਵੀ ਵਧਾਈ ਦੇ ਪਾਤਰ ਨੇ, ਜੋ ਕਿ ਖਿਡਾਰੀਆਂ ਨੂੰ ਤਿਆਰ ਕਰਦੇ ਨੇ, ਅਤੇ ਇਹਨਾਂ ਨੇ ਬੰਟੀ ਨੂੰ ਵਧਾਈ ਵੀ ਦਿੱਤੀ ਹੈ, ਜੋ ਕੁਰਾਲੀ ਦਾ ਅੱਜ ਵਧੀਆ ਟੂਰਨਾਮੈਂਟ ਬੋਡੀ ਬਿਲਡਿੰਗ ਦਾ ਹੋਇਆ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI।